ਕਿਉਂਕਿ ਇੰਨਾ ਪੜ੍ਹਨ ਲਿਖਣ ਤੋਂ ਬਾਅਦ ਵੀ ਜੌਬ ਨਹੀਂ ਮਿਲਦੀ ਓਨੇ ਜਿੰਨਾ ਅਸੀਂ ਕਰਦੇ ਹਾਂ ਸਾਡਾ, ਕਿਉਂਕਿ 5000 ਰੁਪਏ ਤਾਂ ਰੈਂਟ ਹੀ ਰੈਂਟ ਹੈ ਘਰ ਦਾ, ਤੇ ਅਗਰ 3-4 ਹਜ਼ਾਰ 'ਚ ਅਗਰ ਨੌਕਰੀ ਕਰਾਂਗੇ 5000 'ਚ ਤੇ ਕੀ ਕੋਈ ਫਾਇਦਾ ਨਹੀਂ। ਇਹਨਾਂ ਦੇ ਪਰਸ ਪੁਰਸ ਡਿੱਗ ਗਿਆ ਤੇ ਉਹਨਾਂ ਨੇ ਪੂਰੀ ਸੈਲਰੀ ਚੱਕ ਕੇ ਹੋਲਡ ਕਰਤੀ ਸਾਡੀ। ਤੇ ਫਿਰ ਅਸੀਂ ਮਿਲ ਕੇ ਪਹਿਲਾਂ ਸ਼ਰਦਾਈ ਵਾਲਾ ਕੰਮ ਚਾਲੂ ਕੀਤਾ। ਉਸ ਤੋਂ ਬਾਅਦ ਫਿਰ ਉਹ ਤੋਂ ਫਿਰ ਥੋੜਾ ਥੋੜਾ ਸੇਵਿੰਗ ਕਰਕੇ ਫਿਰ ਆਪਣਾ ਆਹ ਵਾਲਾ ਸੈਟਅਪ ਚਾਲੂ ਕੀਤਾ। ਤੇ ਫਿਰ ਆਪਣੇ ਹੱਥ 'ਚ ਹੁਨਰ ਬਾਬੇ ਨੇ ਦਿੱਤਾ ਹੀ ਹੈ ਕਿ ਕਿਉਂ ਨਾ ਚਲੋ ਆਪਾਂ ਸਾਰਿਆਂ ਨੂੰ, amritsar ਵਾਸੀਆਂ ਨੂੰ ਘਰ ਦੀ ਰੋਟੀ ਖਵਾਈ ਜਾਏ। ਉਹ ਵੀ ਇੱਕਦਮ ਸਵੇਰੇ ਸਵੇਰੇ ਤਾਜ਼ੀ ਲੈ ਕੇ ਆਉਂਦੀ ਆ ਮੈਂ, ਸਵੇਰੇ ਬਣਾ ਕੇ ਤਾਜ਼ੀ, ਤੇ ਅਗਲੇ ਦਿਨ ਅਗਰ ਕੁਝ ਬਚਦਾ ਅਗਲੇ ਦਿਨ ਵੀ ਨਹੀਂ ਚਲਾਉਂਦੇ ਆਪਾਂ, ਅਗਲੇ ਦਿਨ ਫਿਰ ਤਾਜ਼ੀ ਬਣਾ ਕੇ ਲੈ ਕੇ ਆਉਂਦੇ।
ਤੇ ਹੁਣ ਆਪਾਂ ਚਲੋ ਕੋਈ ਗਲਤ ਕਦਮ ਚੁੱਕਣ ਤੋਂ ਵਧੀਆ, ਕੋਈ ਆਪਾਂ ਕਿਸੇ ਦੀ ਨੌਕਰੀ, ਕੋਈ ਗੁਲਾਮੀ ਕਰਨ ਤੋਂ ਵਧੀਆ ਕਿ ਆਪਣਾ ਇੱਕ ਛੋਟਾ ਜਿਹਾ ਪੈਸੇ ਜੋੜ ਕੇ 4-5 ਹਜ਼ਾਰ ਤੋਂ ਆਪਾਂ ਸੈਟਅਪ ਸਟਾਰਟ ਕੀਤਾ। ਆਪਣੀ ਕਿਰਤ ਕਰਨੇ ਆ, ਦਸਾਂ ਨੌਵਾਂ ਦੀ ਕਮਾਈ ਖਾਣੇ, ਆਪਾਂ ਪੰਜਾਬੀਆਂ ਦੇ ਸਿਰ ਤੇ ਹੈਗੇ ਆ।
ਗੁਰੂ ਸਾਹਿਬ ਤੋਂ ਕੀ ਆਸ ਕਰ?
ਗੁਰੂ ਸਾਹਿਬ ਤੋਂ ਬੜੀ ਆਸ ਹੈਗੀ ਆ, ਉਹਨਾਂ ਦੇ ਆਸਰੇ ਬੈਠੇ ਹੋਏ ਆ। ਬਸ ਬਾਬੇ ਤੋਂ ਇਹੀ ਅਰਦਾਸ ਹੈਗੀ ਕਿ ਘਰ ਬਾਰ ਚੱਲਦੇ ਰਹਿਣ ਸਾਰਿਆਂ ਦੇ।
ਸਤਿ ਸ਼੍ਰੀ ਅਕਾਲ ਦਰਸ਼ਕੋ, ਅਸੀਂ ਇਸ ਸਮੇਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਿਲਕੁਲ ਬਾਹਰ ਸਾਹਮਣੀ ਸੜਕ ਤੇ। ਤਾਂ ਦੱਸ ਦਈਏ ਕਿ ਅੱਜ ਅਸੀਂ ਤੁਹਾਨੂੰ ਇੱਕ ਐਸੀ ਭੈਣ ਦੇ ਨਾਲ ਮਿਲਾਉਣ ਵਾਸਤੇ ਲੈ ਕੇ ਆਏ ਹਾਂ ਕਿ ਜਿਸ ਵੱਲੋਂ ਪੜ੍ਹੀ ਲਿਖੀ ਹੋਣ ਤੋਂ ਬਾਵਜੂਦ ਵੀ ਜਿਹੜਾ ਆਪਣੇ ਪਤੀ ਦੇ ਨਾਲ ਗੁਰਸਿੱਖ ਭੈਣ ਹੈਗੀ ਆ, ਜਿਸ ਵੱਲੋਂ ਘਰ ਚਲਾਇਆ ਜਾ ਰਿਹਾ, ਕਿਉਂਕਿ ਘਰ ਚਲਾਉਣਾ ਇੰਨਾ ਔਖਾ ਹੋ ਗਿਆ। ਹਾਲਾਂਕਿ ਬੀਏ ਕਰਕੇ ਵੀ, ਗ੍ਰੈਜੂਏਸ਼ਨ ਕਰਕੇ ਵੀ, ਫਿਰ ਵੀ ਇੱਕ ਆਪਣਾ ਛੋਟਾ ਜਿਹਾ ਸੈਟਅਪ ਕੀਤਾ ਹੈ ਕਿ ਜਿਹੜੀ ਘਰ ਦੀ ਰੋਟੀ ਜੋ ਇੱਥੇ ਗੁਰੂ ਨਗਰੀ ਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਕਿ ਰਿਕਸ਼ਾ ਚਾਲਕ ਨੇ ਜਾਂ ਫਿਰ ਕੋਈ ਵੀ ਆ ਕੇ ਇੱਥੋਂ 30 ਤੋਂ 40 ਰੁਪਏ ਦੇ ਵਿੱਚ ਢਿੱਡ ਭਰ ਕੇ ਰੋਟੀ ਇੱਥੋਂ ਖਾ ਸਕਦਾ ਆ। ਤਾਂ ਸਾਡੇ ਨਾਲ ਭੈਣ ਮੌਜੂਦ ਆ, ਆਪਾਂ ਉਹਨਾਂ ਦੇ ਨਾਲ ਗੱਲ ਵੀ ਕਰਦੇ ਆ। ਤਾਂ ਜੀ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਕਿਵੇਂ ਜੋ ਤੁਸੀਂ ਇਸ ਸੈਟਅਪ ਵੱਲ ਪਏ ਹੋ, ਤਾਂ ਕਿਉਂਕਿ ਪਹਿਲਾਂ ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਪੜ੍ਹਾਈ ਵੀ ਕੀਤੀ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਤਾਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀ ਇਹ ਕੰਮ ਲੱਭਾ?
ਕਿਉਂਕਿ ਇੰਨਾ ਪੜ੍ਹਨ ਲਿਖਣ ਤੋਂ ਬਾਅਦ ਵੀ ਜੌਬ ਨਹੀਂ ਮਿਲਦੀ ਓਨੇ ਜਿੰਨਾ ਅਸੀਂ ਕਰਦੇ ਹਾਂ ਸਾਡਾ, ਕਿਉਂਕਿ 5000 ਰੁਪਏ ਤਾਂ ਰੈਂਟ ਹੀ ਰੈਂਟ ਹੈ ਘਰ ਦਾ, ਤੇ ਅਗਰ 3-4 ਹਜ਼ਾਰ 'ਚ ਅਗਰ ਨੌਕਰੀ ਕਰਾਂਗੇ 5000 'ਚ ਤੇ ਕੀ ਕੋਈ ਫਾਇਦਾ ਨਹੀਂ। ਤੇ ਫਿਰ ਅਸੀਂ ਦੋਨਾਂ ਨੇ ਸੋਚਿਆ, ਕਿਉਂਕਿ ਇਹ ਡਿਲੀਵਰੀ ਦਾ ਕੰਮ ਕਰਦੇ ਸੀ, ਇਹਨਾਂ ਦੇ ਪਰਸ ਪੁਰਸ ਡਿੱਗ ਗਿਆ ਤੇ ਉਹਨਾਂ ਨੇ ਪੂਰੀ ਸੈਲਰੀ ਚੱਕ ਕੇ ਹੋਲਡ ਕਰਤੀ ਸਾਡੀ। ਤੇ ਫਿਰ ਅਸੀਂ ਮਿਲ ਕੇ ਪਹਿਲਾਂ ਸ਼ਰਦਾਈ ਵਾਲਾ ਕੰਮ ਚਾਲੂ ਕੀਤਾ। ਉਸ ਤੋਂ ਬਾਅਦ ਫਿਰ ਉਹ ਤੋਂ ਫਿਰ ਥੋੜਾ ਥੋੜਾ ਸੇਵਿੰਗ ਕਰਕੇ ਫਿਰ ਆਪਣਾ ਆਹ ਵਾਲਾ ਸੈਟਅਪ ਚਾਲੂ ਕੀਤਾ, ਕਿਉਂਕਿ ਸਿਆਲਾਂ 'ਚ ਉਹ ਨਹੀਂ ਚੱਲੀ ਤੇ ਆਪਾਂ ਨੂੰ ਕੁਝ ਨਵਾਂ ਤੇ ਕਰਨਾ ਹੀ ਸੀ। ਤਾਂ ਕਰਕੇ ਇੱਕ ਮੇਰੀ ਡਿਸ਼ ਆਪਣੀ ਸੀ, ਮਨਚੂਰੀਅਨ ਵਾਲੇ ਛੋਲੇ, ਹੈਲਦੀ ਡਿਸ਼ ਸੀ, ਤੇ ਮੈਂ ਸੋਚਿਆ ਮੈਂ ਸਾਰਿਆਂ ਨੂੰ ਖਵਾਵਾਂ, ਤਾਂ ਕਰਕੇ ਮੈਂ ਉਹ ਡਿਸ਼ ਲਾਈ ਇੱਥੇ।
ਤਾਂ ਜਦੋਂ ਕਿ ਪੜ੍ਹਾਈ ਕੀਤੀ ਸੀ ਤਾਂ ਉਸ ਵੇਲੇ ਸੋਚਿਆ ਸੀਗਾ ਕਿ ਇਹ ਵੀ ਕੰਮ ਜਿਹੜਾ ਆਪਾਂ ਨੂੰ ਕਰਨਾ ਪਊਗਾ? ਕਿਉਂਕਿ ਕੋਈ ਵੀ ਜਦੋਂ ਪੜ੍ਹਾਈ ਕਰਦਾ ਆ, ਪੜ੍ਹਦਾ ਲਿਖਦਾ, ਇੱਕ ਮਨ ਦੇ ਵਿੱਚ ਆਸ ਹੁੰਦੀ ਆ ਕਿ ਵੱਡੀਆਂ ਕੰਪਨੀਆਂ ਜਿਹੀਆਂ ਜੌਬ ਵਧੀਆ ਲੱਗੂਗੀ, ਕੋਈ ਕਾਰੋਬਾਰ ਚੰਗਾ ਕਰਾਂਗੇ। ਤਾਂ ਥੋੜ੍ਹਾ ਜਿਹਾ ਆਪਣੇ ਬਾਰੇ ਇਹ ਦੱਸੋ ਕਿ ਕਿਵੇਂ ਤੁਸੀਂ, ਕਿਉਂਕਿ ਜੇਕਰ ਅਸੀਂ ਮਾਲੀ ਸਹਾਇਤਾ ਦੀ ਗੱਲ ਕਰ ਲਈਏ ਕਿ ਘਰ ਦੇ ਹਾਲਾਤ ਕਿੱਦਾਂ ਦੇ ਨੇ, ਕਿਵੇਂ ਤੁਸੀਂ ਗੁਜ਼ਾਰਾ ਕਰਦੇ ਹੋ?
ਬਸ ਆਏ ਪੜ੍ਹੀ ਲਿਖੀ ਤੇ ਮੈਂ ਹੈਗੀ ਆ, ਬੀਏ ਮੈਂ ਕੀਤੀ ਹੈ, ਲੇਕਿਨ ਜੌਬ ਉਸ ਤਰੀਕੇ ਦੀ ਨਹੀਂ ਮਿਲਦੀ ਇੱਥੇ ਬਿਲਕੁਲ। ਜੌਬ ਤੇ ਮਤਲਬ ਮੰਨ ਲਓ ਖਤਮ ਹੀ ਨੇ, ਕੋਈ ਜੌਬ ਨਹੀਂ। ਕੋਈ ਕਿੱਧਰ ਅਗਰ ਕਿੱਧਰ ਵੀ ਅਪਲਾਈ ਕਰੋ, 7000, 8000 ਤੇ ਉਹਦੇ ਨਾਲ ਘਰ ਨਹੀਂ ਚੱਲਦੇ। ਤੇ ਫਿਰ ਆਪਣੇ ਹੱਥ 'ਚ ਹੁਨਰ ਬਾਬੇ ਨੇ ਦਿੱਤਾ ਹੀ ਹੈ ਕਿ ਕਿਉਂ ਨਾ ਚਲੋ ਆਪਾਂ ਸਾਰਿਆਂ ਨੂੰ, amritsar ਵਾਸੀਆਂ ਨੂੰ ਘਰ ਦੀ ਰੋਟੀ ਖਵਾਈ ਜਾਏ। ਉਹ ਵੀ ਇੱਕਦਮ ਸਵੇਰੇ ਸਵੇਰੇ ਤਾਜ਼ੀ ਲੈ ਕੇ ਆਉਂਦੀ ਆ ਮੈਂ, ਸਵੇਰੇ ਬਣਾ ਕੇ ਤਾਜ਼ੀ, ਤੇ ਅਗਲੇ ਦਿਨ ਅਗਰ ਕੁਝ ਬਚਦਾ ਅਗਲੇ ਦਿਨ ਵੀ ਨਹੀਂ ਚਲਾਉਂਦੇ ਆਪਾਂ, ਅਗਲੇ ਦਿਨ ਫਿਰ ਤਾਜ਼ੀ ਬਣਾ ਕੇ ਲੈ ਕੇ ਆਉਂਦੇ ਹਾਂ।
ਤਾਂ ਘਰ ਦਾ ਗੁਜ਼ਾਰਾ ਫਿਰ ਕਿਵੇਂ ਹੁੰਦਾ ਜੀ ਹੁਣ? ਕਿਉਂਕਿ ਪਹਿਲਾਂ ਜਿੱਦਾਂ ਦੱਸਿਆ ਕਿ ਜੋਬ ਕਰਦੇ ਸੀਗੇ, ਜੋਬ ਛੱਡਤੀ, ਉਦੋਂ ਵੀ ਗੁਜ਼ਾਰਾ ਨਹੀਂ, ਪਰ ਹੁਣ ਕਿੱਦਾਂ ਗੁਜ਼ਾਰਾ ਕਰਦੇ ਹੋ?
ਬਸ ਆਹੀ ਹੈ ਕਿ ਦੋ ਸੈਟਅਪ ਸਾਡੇ ਚੱਲਦੇ ਨੇ, ਇੱਕ ਸ਼ਰਦਾਈ ਦਾ ਚੱਲਦਾ, ਇੱਕ ਇਹਦਾ ਚੱਲਦਾ। ਉਹਦੇ ਨਾਲ ਹੀ ਜੋੜ ਜੋੜ ਕੇ ਫਿਰ ਖਰਚੇ ਆਪਣੇ ਘੱਟ ਕੀਤੇ ਹੋਏ ਨੇ ਤੇ ਉਹਦੇ ਕਰਕੇ ਗੁਜ਼ਾਰਾ ਕਰਦੇ ਹਾਂ।
ਘਰਦਿਆਂ ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ ਜੀ?
ਮੇਰੀ ਫੈਮਿਲੀ 'ਚ ਤੇ ਕੋਈ ਨਹੀਂ, ਮੇਰੇ ਛੋਟੇ ਭੈਣ ਭਰਾ ਨੇ, ਉਹ ਮੇਰੀ ਨਾਨੀ ਕੋਲ ਰਹਿੰਦੇ ਨੇ, ਬਾਕੀ ਮੇਰੇ ਮੰਮਾ ਪਾਪਾ ਤੇ ਹੈ ਨਹੀਂ। ਹਾਂਜੀ।
ਤਾਂ ਜਿਹੜੇ ਵੀ ਨਾਲ ਜੇ ਕਹਿ ਲਈਏ ਕਿ ਜਿਸ ਵੇਲੇ ਤੁਸੀਂ ਗ੍ਰੈਜੂਏਸ਼ਨ ਕਰਦੇ ਸੀਗੇ, ਤੁਹਾਡੇ ਜਿਹੜੇ ਸਹੇਲੀਆਂ ਭੈਣਾਂ ਜਦੋਂ ਕੋਈ ਵੇਖਦੀਆਂ ਨੇ ਤਾਂ ਐਪਰੀਸ਼ੀਏਟ ਕਰਦੀਆਂ ਨੇ ਜਾਂ ਕੋਈ ਗੱਲ ਕਰਦੀ ਹੈ ਕਿ ਇੰਨਾ ਪੜ੍ਹ ਕੇ ਵੀ ਤੂੰ ਇਦਾਂ ਇਹ ਕੰਮ ਕਰ ਰਿਹਾ?
ਨਹੀਂ, ਮੇਰੀ ਫਰੈਂਡਾਂ ਜਿਹੜੀਆਂ ਮੇਰੀਆਂ ਨੇ, ਉਹਨਾਂ ਨੇ ਮੇਰਾ ਪੂਰਾ ਪੂਰਾ ਸਹਿਯੋਗ ਕੀਤਾ। ਕਹਿੰਦੀ ਬਹੁਤ ਅੱਛਾ ਹੈ ਕਿ ਆਪਣਾ ਅੱਜ ਦੇ ਜ਼ਮਾਨੇ 'ਚ ਆਪਣਾ ਕੰਮ ਹੋਣਾ ਬਹੁਤ ਵੱਡੀ ਗੱਲ ਹੈ। ਹਾਂਜੀ, ਉਹ ਮੇਰਾ ਪੂਰਾ ਸਾਥ ਦਿੰਦੀਆਂ ਨੇ। ਹਾਂਜੀ।
ਤਾਂ ਗੁਰੂ ਘਰ ਦੇ ਲਾਗੇ ਕੰਮ ਕਰ ਰਹੇ ਹੋ?
ਹਾਂਜੀ, ਬਿਲਕੁਲ, ਸ਼ਹੀਦਾਂ ਸਾਹਿਬ ਲਾਗੇ, ਬਾਬਾ ਸਾਡੇ ਨਾਲ ਹੀ ਹੈ, ਬਾਬੇ ਨੇ ਹੀ ਸਾਡਾ ਕੰਮ ਚਲਾਇਆ। ਬਾਕੀ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤੇ ਕੰਮ ਸਟਾਰਟਿੰਗ 'ਚ ਬਹੁਤ ਘੱਟ ਹੀ ਕੰਮ ਚੱਲਿਆ, ਹੁੰਦਾ ਹੀ ਨਹੀਂ ਸੀ। ਜਿਵੇਂ ਲੈ ਕੇ ਆਉਂਦੇ ਸੀ ਉਵੇਂ ਲੈ ਕੇ ਚਲੇ ਜਾਂਦੇ ਸੀ, ਕਿਉਂਕਿ ਅਸੀਂ ਸ਼ਾਮ ਤੱਕ ਕਿਸੇ ਨੂੰ ਦਿੰਦੇ ਵੀ ਨਹੀਂ ਸੀ, ਕਿਉਂਕਿ ਖਰਾਬ ਹੋ ਜਾਏ, ਕੋਈ ਬਿਮਾਰ ਨਾ ਪੈ ਜਾਏ, ਇਸ ਕਰਕੇ। ਹਾਂਜੀ।
ਤਾਂ ਸਾਡੇ ਨਾਲ ਵੀਰ ਹੋਣੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ, ਜਿਸ ਤਰੀਕੇ ਨਾਲ ਤੁਸੀਂ ਇੱਥੇ ਆਪਣਾ ਕਾਰੋਬਾਰ ਚਲਾ ਰਹੇ ਹੋ, ਘਰ ਚਲਾ ਰਹੇ ਹੋ, ਪਰਿਵਾਰ ਸਣੇ ਛੋਟੀ ਬੱਚੀ ਵੀ ਨਾਲ ਹੈਗੀ ਆ ਇੱਥੇ, ਤਾਂ ਸਭ ਤੋਂ ਪਹਿਲਾਂ ਤਾਂ ਕਿਵੇਂ ਆਇਆ ਕਿ ਇੱਥੇ ਆਹ ਕੰਮ ਸ਼ੁਰੂ ਕਰਨਾ ਚਾਹੀਦਾ?
ਵਾਹਿਗੁਰੂ ਜੀ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਨੌਕਰੀ ਕਰਦੇ ਹੁੰਦੇ ਸੀ ਪ੍ਰਾਈਵੇਟ, ਤੇ ਬੱਚੀ ਦੇ ਸੁਪਨੇ ਵੀ ਇਹੀ ਵੇਖਣੇ ਨੇ ਤੇ ਆਪਣੇ ਵੀ ਵੇਖਣੇ ਨੇ ਤੇ ਘਰ ਦਾ ਗੁਜ਼ਾਰਾ ਵੀ ਵੇਖਣਾ ਤੇ ਬੱਚੇ ਨੂੰ ਕੱਲ੍ਹ ਨੂੰ ਕਿਸੇ ਦਾ ਮੂੰਹ ਨਾ ਵੇਖਣਾ ਪਏ। ਅੱਜ ਕੱਲ੍ਹ ਕੋਈ ਜਿਹਦੇ ਕੋਲ 1 ਰੁਪਈਆ ਨਹੀਂ ਹੁੰਦਾ ਉਹਨੂੰ ਕੋਈ ਦਿੰਦਾ ਵੀ ਕੁਛ ਨਹੀਂ, ਜਿਹਦੇ ਕੋਲ ਵਾਧੂ ਹੁੰਦਾ ਉਹਨੂੰ ਦੁਨੀਆ ਦੇ ਵੀ ਦਿੰਦੀ ਹੈ। ਪਰ ਅਸੀਂ ਇਹ ਸੋਚਿਆ ਕਿ ਨਾ ਕਿਸੇ ਤੋਂ ਮੰਗਣਾ ਨਾ ਬੱਚੀ ਨੂੰ ਮੰਗਣ ਦੇਣਾ, ਤੇ ਉਹਦੇ ਸੁਪਨਿਆਂ ਕਰਕੇ ਹੀ ਬਸ ਸੜਕਾਂ ਤੇ ਨਿਕਲੇ ਆ ਜੀ, ਤੇ ਬਸ ਇਹ ਕਰਕੇ ਆਪਣਾ ਛੋਟਾ ਸੈਟਅਪ ਇੱਥੇ ਲਾਇਆ ਘਰਦਿਆਂ ਨਾਲ, ਘਰ ਦੀ ਸਾਥ ਦਿੰਦੀ ਜੀ। ਅੱਜ ਕੱਲ੍ਹ ਕੋਈ ਵਿਰਲਾ ਵਿਰਲਾ ਹੀ ਹੁੰਦਾ ਪੜ੍ਹਿਆ ਲਿਖਿਆ ਕੋਈ ਸਾਥ ਦਿੰਦਾ, ਕੋਈ ਸੜਕਾਂ ਤੇ ਆਉਣਾ ਚਾਹੁੰਦਾ। ਕੋਈ ਧੀ ਪੁੱਤ ਨਹੀਂ, ਕੋਈ ਮਾਂ ਪਿਓ ਨਹੀਂ ਚਾਹੁੰਦਾ, ਕੋਈ ਭੈਣ ਭਰਾ ਨਹੀਂ ਚਾਹੁੰਦਾ ਕਿ ਵੀ ਮੇਰਾ ਬੱਚਾ ਕੋਈ ਵਿਆਹ ਕਰਕੇ ਸੜਕਾਂ ਤੇ ਬੈਠੇ, ਪਰ ਉਹਦੇ ਆਪਣੇ ਸੰਸਕਾਰ ਹੈਗੇ ਨੇ, ਉਹਦੀ ਆਪਣੀ ਰੈਪੂਟੇਸ਼ਨ ਮਤਲਬ ਉਸ ਤਰੀਕੇ ਦੀ ਉਹਦੀ ਬਣੀ ਹੋਈ ਹੈ, ਮਨ 'ਚ ਧਾਰਨਾ ਹੈਗੀ ਹੈ ਕਿ ਨਹੀਂ ਮੈਂ ਆਪਣੇ ਘਰ ਵਾਲੇ ਦਾ ਸਾਥ ਦੇਣਾ, ਆਪਣੇ ਬੱਚਿਆਂ ਵਾਸਤੇ ਕੁਝ ਕਰਨਾ। ਤੇ ਬਸ ਅੱਜ ਉਹ ਮੇਰੇ ਸਾਥ ਨਾਲ ਸੜਕਾਂ ਤੇ ਹੈਗੀ ਹੈ ਤੇ ਪੂਰਾ ਸਾਥ ਆਪਣਾ ਦੇ ਰਹੀ ਹੈ, ਆਪਣੇ ਬੱਚੇ ਦੇ ਪਾਲਣ ਪੋਸ਼ਣ 'ਚ ਮੇਰੀ ਮਦਦ ਕਰ ਰਹੀ ਹੈ।
ਕਦੀ ਮਨ 'ਚ ਨਹੀਂ ਆਉਂਦਾ ਕਿ ਪਰਿਵਾਰ ਨੂੰ ਇਦਾਂ ਇੱਥੇ ਕੰਮ ਕਰ ਰਹੇ, ਹਾਲਾਂਕਿ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਇੱਕ ਮਨ ਦੇ ਵਿੱਚ ਆਉਂਦਾ ਹੋਵੇ ਕਿ ਅੱਜ ਇਹਨਾਂ ਸੜਕਾਂ ਦੇ ਉੱਤੇ ਮੈਂ ਇਦਾਂ ਕੰਮ ਕਰ ਰਿਹਾ, ਕਿੱਥੇ ਨੌਕਰੀ ਕਰਦਾ ਸੀ?
ਮਨ 'ਚ ਬਿਲਕੁਲ ਆਉਂਦਾ ਬਾਈ, ਕਿਹਦਾ ਮਨ ਕਰਦਾ ਸੜਕ ਤੇ ਬਹਿਣ ਨੂੰ, ਪਰ ਮਜਬੂਰੀਆਂ ਹਾਲਾਤ ਕੋਈ ਘਰ ਦੇ ਇਹੋ ਜਿਹੇ ਬਣ ਜਾਂਦੇ ਨੇ ਜੋ ਮਜਬੂਰੀ 'ਚ ਬੰਦਾ ਬਹੁਤ ਕੁਝ ਕਦਮ ਚੁੱਕ ਲੈਂਦਾ। ਤੇ ਹੁਣ ਆਪਾਂ ਚਲੋ ਕੋਈ ਗਲਤ ਕਦਮ ਚੁੱਕਣ ਤੋਂ ਵਧੀਆ, ਕੋਈ ਆਪਾਂ ਕਿਸੇ ਦੀ ਨੌਕਰੀ, ਕੋਈ ਗੁਲਾਮੀ ਕਰਨ ਤੋਂ ਵਧੀਆ ਕਿ ਆਪਣਾ ਇੱਕ ਛੋਟਾ ਜਿਹਾ ਪੈਸੇ ਜੋੜ ਕੇ 4-5 ਹਜ਼ਾਰ ਤੋਂ ਆਪਾਂ ਸੈਟਅਪ ਸਟਾਰਟ ਕੀਤਾ, ਆਪਣੀ ਕਿਰਤ ਕਰਨੇ ਆ, ਦਸਾਂ ਨੌਹਾਂ ਦੀ ਕਮਾਈ ਖਾਣੇ, ਆਪਾਂ ਪੰਜਾਬੀਆਂ ਦੇ ਸਿਰ ਤੇ ਹੈਗੇ ਆ। ਨੌਕਰੀ ਮੈਂ ਬਹੁਤ ਕੀਤੀ ਹੈ ਜੀ, ਨੌਕਰੀਆਂ 'ਚ ਮੇਰਾ ਘਰ ਚੱਲਿਆ ਹੀ ਹੈ ਤੇ ਮੇਰੇ ਕੋਲ ਬਚਿਆ ਕੁਝ ਨਹੀਂ ਹੈਗਾ। ਘਰ ਦੇ ਕਿਰਾਏ ਨੇ, 5000 ਰੁਪਏ ਮੇਰਾ ਕਿਰਾਇਆ ਚੱਲ ਗਿਆ, ਬੱਚੇ ਦੀ ਫੀਸ ਚੱਲ ਗਈ, ਗੱਡੀ ਦੀ ਕਿਸ਼ਤ ਚਲੀ ਗਈ। ਬਸ ਜੀ ਭਾਈ ਇੰਨਾ ਕੁਛ ਹੀ ਮੈਂ ਬਸ ਉਹ 'ਚ ਕੀਤਾ ਨੌਕਰੀਆਂ 'ਚ। ਫਿਰ ਇੱਕ ਟਾਈਮ ਆਇਆ ਕਿ ਜਦੋਂ ਨੌਕਰੀ 'ਚ ਮੇਰਾ ਕੋਈ ਹਾਲਾਤ ਮੇਰੇ ਖਰਾਬ ਹੋ ਗਏ, ਮੇਰੇ ਪੈਸੇ ਪੂਸੇ ਡਿੱਗ ਗਏ ਤੇ ਕੰਪਨੀਆਂ ਕਿਸੇ ਦੀ ਸਗੀ ਨਹੀਂ ਹੁੰਦੀਆਂ, ਨਾ ਮੇਰਾ ਪਰਿਵਾਰ ਵੇਖਿਆ ਨਾ ਮੇਰਾ ਘਰ ਵੇਖਿਆ, ਉਹਨਾਂ ਨੇ ਮੈਨੂੰ ਇਮੀਡੀਏਟਲੀ ਚੁੱਕ ਕੇ ਰਿਜ਼ਾਈਨ ਮੇਰਾ ਮੈਨੂੰ ਲੈਫਟ ਕਰਤਾ ਕੰਮ ਤੋਂ, ਮੇਰੀ ਤਨਖਾਹ ਵੀ ਹੋਲਡ ਕਰ ਲਈ। ਤੇ ਬਸ ਮਜਬੂਰੀਆਂ ਹੈਗੀਆਂ ਸੀ, ਬਸ ਘਰ ਸਲਾਹ ਬਣੀ ਤੇ ਫਿਰ ਕੁਛ ਇਸ ਕਰਕੇ ਸੜਕਾਂ ਤੇ ਆਉਣਾ ਪਿਆ। ਪਹਿਲਾਂ ਆਪਾਂ ਸ਼ਰਦਾਈ ਦਾ ਕੰਮ ਨਾਲ ਲਾਇਆ ਜੀ, ਸ਼ਰਦਾਈ ਦੇ ਕੰਮ ਤੋਂ ਆਪਾਂ ਥੋੜ੍ਹਾ ਜਿਹਾ ਆਪਣਾ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਕਿਰਪਾ ਹੋਈ ਸਾਡੇ ਤੇ, ਥੋੜ੍ਹੀ ਜਿਹੀ ਕੰਮ ਚੱਲਿਆ ਸ਼ਰਦਾਈ ਦਾ। ਉਹ ਤੋਂ ਬਾਅਦ ਆਪਾਂ ਇਹ ਛੋਟਾ ਸੈਟਅਪ ਸਟਾਰਟ ਕੀਤਾ, ਉਹ ਵੀ ਪੂਰੀ ਨਾਲ ਦੀ ਸਹਿਮਤੀ ਨਾਲ, ਮੇਰੀ ਵਾਈਫ ਦੀ ਪੂਰੀ ਸਹਿਮਤੀ, ਪੂਰੀ ਮਦਦ ਨਾਲ ਪੂਰਾ ਸਹਿਯੋਗ ਮਿਲਿਆ ਤਾਂ ਮੈਂ ਕਰ ਪਾਇਆ, ਨਹੀਂ ਤਾਂ ਨਹੀਂ ਮਿਲਿਆ। ਮੇਰੇ ਬੱਚੀ ਦਾ ਬੜਾ ਯੋਗਦਾਨ ਹੈਗਾ, ਪਰ 5.5 ਸਾਲ ਦੀ ਮੇਰੀ ਗੁੜੀਆ ਹੈਗੀ ਹੈ ਜੋ ਘਰ ਇਕੱਲੀ ਰਹਿੰਦੀ ਹੈ, ਅੱਜ ਮੇਰੇ ਨਾਲ ਆਈ ਹੋਈ ਹੈ ਮੌਸਮ ਵਧੀਆ ਕਰਕੇ, ਨਹੀਂ ਤੇ ਉਹ ਘਰ ਇਕੱਲੀ ਰਹਿੰਦੀ ਹੈ, ਸਕੂਲੋਂ ਆਉਂਦੀ ਹੈ, ਸਕੂਲ ਤੋਂ ਬਾਅਦ ਉਹ ਰੋਟੀ ਪਾਣੀ ਖਵਾ ਕੇ ਉਹਨੂੰ ਤਾਲੇ 'ਚ ਬੰਦ ਕਰ ਦਿੰਦੇ ਆ ਤੇ ਉਹ ਤੋਂ ਬਾਅਦ ਸਾਰੀ ਦਿਹਾੜੀ ਆਪਣਾ ਟੀਵੀ ਫੋਨ ਵੇਖ ਲਿਆ, ਖੇਡ ਲਿਆ ਤੇ ਘਰ ਇਕੱਲੀ ਰਹਿੰਦੀ ਹੈ। ਉਹਦਾ ਵੀ ਬੜਾ ਸਹਿਯੋਗ ਹੈਗਾ, ਬਹੁਤ ਸਾਥ ਦਿੰਦੀ ਮੇਰੀ ਬੇਟੀ। ਤੇ ਬਈ ਇੰਨਾ ਕਰਕੇ ਮੈਂ ਹੈਗਾ ਤੇ ਉਹਨਾਂ ਵਾਸਤੇ ਕਮਾਉਂਦੇ ਆ, ਉਹਨਾਂ ਵਾਸਤੇ ਕਰਨੇ ਸਾਰਾ ਕੁਝ ਜੀ।
ਅਕਸਰ ਪੰਜਾਬ ਦੇ ਵਿੱਚ ਜੋ ਪੰਜਾਬੀ ਨੌਜਵਾਨ ਹੈਗੇ ਨੇ, ਇਹ ਇਹੋ ਜਿਹੇ ਕੰਮ ਕਰਨ ਤੋਂ ਕਾਫੀ ਝਿਜਕਦੇ ਨੇ, ਤਾਂ ਫੋਰਨ ਵੱਲ ਨੂੰ ਜਾਂਦੇ ਨੇ, ਬਾਹਰ ਦੇ ਮੁਲਕਾਂ 'ਚ ਜਾਂਦੇ ਨੇ। ਤਾਂ ਪੰਜਾਬ 'ਚ ਜੋ ਪ੍ਰਵਾਸੀ ਲੋਕ ਨੇ ਉਹ ਇਹੋ ਜਿਹੇ ਸੈਟਅਪ ਚਲਾਉਂਦੇ ਨੇ, ਪਰ ਤੁਹਾਨੂੰ ਕਿਤੇ ਨਾ ਕਿਤੇ ਇਹ ਚੀਜ਼ ਦੇ ਉੱਤੇ, ਕਿਉਂਕਿ ਗੁਰੂ ਘਰ ਦੇ ਬਿਲਕੁਲ ਨੇੜੇ ਤੁਸੀਂ ਇਹ ਕੰਮ ਆਪਣਾ ਸਟਾਰਟਅਪ ਸ਼ੁਰੂ ਕੀਤਾ, ਤਾਂ ਮਾਣ ਵੀ ਹੁੰਦਾ ਕਿ ਮੈਂ, ਕਿਉਂਕਿ ਬਾਹਰ ਜਾ ਕੇ ਵੀ ਐਪ ਤੋਂ ਵੀ ਛੋਟੇ-ਛੋਟੇ ਕੰਮ ਕਰਨੇ ਪੈਂਦੇ ਨੇ।
ਬਿਲਕੁਲ ਜੀ, ਬਹੁਤ ਮਾਣ ਹੁੰਦਾ ਕਿ ਗੁਰੂ ਨਗਰੀ ਜੇ ਆਪਾਂ ਇੱਕ ਬਾਣਾ ਪਾ ਕੇ ਆਪਣੇ ਗੁਰੂ ਦੀ ਨਗਰੀ ਜੇ ਗੁਰੂ ਸਾਹਿਬ ਦੇ ਗੁਰਦੁਆਰੇ ਸਾਹਮਣੇ ਬਹਿ ਕੇ ਆਪਾਂ ਕੰਮ ਕਰਨੇ ਆ, ਬਹੁਤ ਮਾਣ ਵਾਲੀ ਗੱਲ। ਪੰਜਾਬੀ ਬੰਦਾ ਆਉਂਦਾ ਤੇ ਜਿਹੜਾ ਵੀ ਆਉਂਦਾ ਸਾਡੇ ਭਰਾ ਨੇ ਸਾਡੇ, ਕੋਈ ਵੀ ਆਪਾਂ ਧਰਮ ਜਾਤ ਨਹੀਂ ਵੇਖਦੇ, ਜਿਹੜੇ ਵੀ ਆਉਂਦੇ ਨੇ ਸਾਡੇ ਕੋਲ ਸਾਫ਼ ਸੁਥਰਾ ਵਧੀਆ ਘਰ ਦਾ ਖਾਣਾ ਖਾ ਕੇ ਜਾਂਦੇ ਨੇ। ਆਪਾਂ ਕੁਆਲਿਟੀ ਮੇਨਟੇਨ ਰੱਖਦੇ ਹਾਂ, ਸਾਫ਼ ਸੁਥਰਾ ਮੇਨਟੇਨ ਰੱਖਦੇ ਹਾਂ। ਗੁਰਸਿੱਖਾਂ ਵੀਰਾਂ ਨੂੰ ਵੀ, ਪੰਜਾਬੀਆਂ ਨੂੰ ਇਹੀ ਅਪੀਲ ਹੈਗੀ, ਆਪਾਂ ਬਾਹਰ ਜਾਣ ਤੋਂ ਪਰਹੇਜ਼ ਕਰੀਏ ਤੇ ਆਪਾਂ ਆਪਣਾ ਪੰਜਾਬ ਸਾਂਭੀਏ, ਪੰਜਾਬੀਅਤ ਸਾਂਭੀਏ ਤੇ ਇੱਥੇ ਆਪਾਂ ਛੋਟੇ-ਮੋਟੇ ਕਾਰੋਬਾਰ ਕਰੀਏ। ਪ੍ਰਵਾਸੀਆਂ ਨੇ ਵੀ ਆ ਕੇ, ਉਹ ਪ੍ਰਵਾਸੀਆਂ ਨੇ ਵੀਰ ਜੀ ਆਉਣਾ ਹੀ ਆਉਣਾ, ਜਦੋਂ ਕੋਈ ਇੱਥੇ ਕੰਮ ਹੀ ਨਹੀਂ ਹੋਣ ਡਿਆ, ਸਬਜ਼ੀ ਕੋਈ ਆਪਣਾ ਪੰਜਾਬੀ ਵੇਚਣ ਨਹੀਂ ਡਿਆ, ਕੰਮ ਕੋਈ ਛੋਟਾ ਮੋਟਾ ਹੋਣ ਨਹੀਂ ਡਿਆ, ਤੇ ਉਹ ਕੰਮ ਤੇ ਪ੍ਰਵਾਸੀਆਂ ਨੇ ਕਰਨੇ ਨੇ। ਉਹ ਵੇਖਦੇ ਨੇ, ਉਹ ਨਬਜ਼ ਫੜਦੇ ਪੰਜਾਬੀਆਂ ਦੀ ਕਿ ਪੰਜਾਬੀ ਦੀ ਨਬਜ਼ ਕਿੱਥੇ ਕਮਜ਼ੋਰ ਹੈਗੀ ਹੈ, ਉਹ ਨਬਜ਼ ਤੇ ਪੈਰ ਰੱਖੀਏ ਆਪਾਂ, ਤੇ ਉਹ ਕੰਮ ਕਰਦੇ ਨੇ। ਬਈ ਸਾਡੇ ਕੋਲ ਅਸੀਂ ਵੀ ਆਪਣੇ ਬੰਦੇ ਨੂੰ ਮਾੜਾ ਕਹਿੰਦੇ ਕਿ ਬਈ ਉਹ ਪ੍ਰਵਾਸੀ ਕੋਲ ਖਾਂਦੇ ਨੇ। ਜਦੋਂ ਸਾਡੇ ਬੰਦੇ ਕੰਮ ਹੀ ਨਹੀਂ ਕਰਨਗੇ, ਫਿਰ ਪ੍ਰਵਾਸੀਆਂ ਕੋਲ ਤੇ ਖਾਣਾ ਪੈਣਾ, ਮਜਬੂਰੀ ਹੈਗੀ ਸਾਡੀ। ਪਰ ਅੱਜ ਕੱਲ੍ਹ ਹੁਣ ਆਹ ਦੌਰ ਚੱਲਿਆ ਜੋ ਆਪਣੇ ਨੌਜਵਾਨ, ਆਪਣੇ ਗੁਰਸਿੱਖ ਵੀਰ ਭੈਣ ਬੜੇ ਸੜਕਾਂ ਤੇ ਆ ਗਏ ਨੇ, ਬਹੁਤ ਕੰਮ ਕਰ ਰਹੇ ਨੇ, ਕਾਟ ਲਾਈ ਉਹਨਾਂ ਨੇ। ਤੇ ਆਪਣੇ ਪੰਜਾਬੀਆਂ ਨੂੰ ਅਪੀਲ ਇਹੀ ਹੈਗੀ ਕਿ ਉਹਨਾਂ ਦਾ ਸਾਥ ਦਿਓ, ਵੱਧ ਚੜ੍ਹ ਕੇ ਸਾਥ ਦਿਓ, ਕਿਉਂਕਿ ਵੀਰ ਜੀ ਆਪਾਂ ਇੱਥੇ ਘਰ ਬਣਾਉਣ ਨੂੰ ਨਹੀਂ ਬੈਠੇ ਹੋਏ, ਆਪਾਂ ਇੱਥੇ ਰੋਟੀ ਚਲਾਉਣ ਨੂੰ ਬੈਠੇ ਹੋਏ ਆ। ਸਾਨੂੰ 500-700 ਬਚੂਗਾ ਤੇ ਇਹ ਕਿ ਸਾਡੇ ਘਰ ਦੀ ਰੋਟੀ ਚੱਲੂਗੀ ਵਧੀਆ, ਤੇ ਵਧੀਆ ਖਾਵਾਂਗੇ, ਵਧੀਆ ਪਾਵਾਂਗੇ ਤੇ ਬੱਚੇ ਨੂੰ ਪੜ੍ਹਾਵਾਂਗੇ, ਬਸ ਇਹੀ ਹੈਗਾ। ਬਾਕੀ ਤੇ ਇੱਥੋਂ ਕੋਈ ਜ਼ਰਾ ਆਪਾਂ ਗੇਨ ਨਹੀਂ ਕਰ ਸਕਦੇ ਆ। ਬਸ ਇੰਨੀ ਕੁ ਸਾਡੀ ਬੇਨਤੀ ਹੈਗੀ ਕਿ ਸਾਡੇ ਭਰਾਵਾਂ ਦਾ ਤੇ ਸਾਡਾ ਵੀ ਸਾਥ ਦਿਓ, ਐਵੇਂ ਪਿਆਰ ਬਣਾ ਕੇ ਰੱਖੋ ਜੀ।
ਬੱਚੀ ਦੇ ਚੰਗੇ ਭਵਿੱਖ ਵਾਸਤੇ, ਕਿਉਂਕਿ ਇੱਕ ਮਾਂ-ਬਾਪ ਦੇ ਉੱਤੇ ਬੜੀ ਜ਼ਿੰਮੇਵਾਰੀ ਹੁੰਦੀ ਹੈ ਕਿ ਬੱਚੀ ਦਾ ਚੰਗਾ ਭਵਿੱਖ ਸੋਚਿਆ ਜਾ ਸਕੇ, ਤਾਂ ਇਸ ਵਕਤ ਜਦੋਂ ਬੱਚੀ ਸਾਹਮਣੇ ਇੱਥੇ ਹੁੰਦੀ ਆ ਤਾਂ ਮਨ 'ਚ ਕੀ ਖਿਆਲ ਆਉਂਦਾ?
ਮਨ 'ਚ ਇਹ ਖਿਆਲ ਹੁੰਦਾ ਜੀ ਬਸ ਕਿ ਇਹਦੇ ਕਰਕੇ ਆਪਾਂ ਸਾਰਾ ਕੁਝ ਇਹਦੇ ਕਰਕੇ ਕਰ ਰਹੇ ਹਾਂ। ਉਹਨੂੰ ਅੱਜ ਇਸ ਕਰਕੇ ਵੀ ਇੱਥੇ ਲੈ ਕੇ ਉਹਨਾਂ ਨੂੰ ਇੱਕ ਬੱਚੇ ਨੂੰ ਸ਼ੁਰੂ ਤੋਂ ਸਿੱਖਿਆ ਮਿਲਦੀ ਹੈ, ਉਹ ਚੀਜ਼ ਵੱਲ ਭੱਜਦੀ ਹੈ। ਜਿਵੇਂ ਅੱਜ ਮੇਰੀ ਨਾਲ ਦੀ ਹੈ, ਉਹਦੀ ਮਾਂ ਹੈਗੀ ਆ, ਉਹ ਪੂਰਾ ਸਪੋਰਟ ਕਰ ਰਹੀ ਹੈ। ਉਹ ਬਿਲਕੁਲ ਝਿਜਕਦੀ ਨਹੀਂ ਕਿ ਆਪਾਂ ਸੜਕਾਂ ਤੇ ਕੰਮ ਕਰ ਰਹੇ ਹਾਂ, ਮੈਨੂੰ ਕੋਈ ਵੇਖ ਰਿਹਾ ਹੈ, ਕੋਈ ਮੇਰੇ ਲੰਘ ਰਿਹਾ ਰਿਸ਼ਤੇਦਾਰ, ਕੋਈ ਲੰਘ ਰਿਹਾ, ਕੋਈ ਭੈਣ ਭਰਾ ਲੰਘ ਰਹੇ ਨੇ, ਉਹਨੂੰ ਬਿਲਕੁਲ ਬੱਚੀ ਨੂੰ ਆਪਾਂ ਲੈ ਕੇ ਆਉਂਦੇ ਹਾਂ ਕਿ ਜਿਹੋ ਜਿਹਾ ਸਾਡੇ ਹਾਲਾਤ ਨੇ, ਉਹ ਬੱਚੀ ਸਾਡੇ ਹਾਲਾਤ ਐਬਜ਼ੌਰਬ ਕਰਦੀ ਹੈ ਕਿ ਮੇਰੇ ਮਾਪਿਓ ਗਰਮੀ ਦੇ ਵਿੱਚ ਬੈਠੇ ਹੋਏ ਨੇ, ਤੇ ਐਵੇਂ ਕਰਕੇ ਜੀ ਤਾਂ ਕਰਕੇ ਬੱਚੀ ਨੂੰ ਲੈ ਕੇ ਉਹਨਾਂ ਦੇ ਵੱਲ ਵੇਖ ਕੇ ਹੀ ਜੀਂਦੇ ਹਾਂ ਕਿ ਨਹੀਂ ਇਹਦੇ ਵਾਸਤੇ ਸਾਨੂੰ ਮਿਹਨਤ ਕਰਨੀ ਹੈ, ਤੇ ਉਹ ਸਾਡੇ ਵੱਲ ਵੇਖਦੀ ਹੈ ਕਿ ਨਹੀਂ ਮੈਨੂੰ ਮਾਪਿਓ ਦਾ ਸਾਥ ਦੇਣਾ। ਕੱਲ੍ਹ ਨੂੰ ਵੱਡੀ ਹੋਊਗੀ, ਸੰਸਕਾਰ ਵਾਲੀ ਹੋਊਗੀ ਤੇ ਆਪਣੀ ਕੀ ਕਹਿੰਦੇ ਨੇ ਛੱਤ ਥੱਲੇ ਆਪਣੇ ਮਾਪਿਓ ਦੀ ਇੱਜ਼ਤ ਥੱਲੇ ਰਹੂਗੀ ਵਧੀਆ ਕਰਕੇ। ਤੇ ਅੱਜ ਕੱਲ੍ਹ ਸਿਖਾਉਣਾ ਬੱਚਿਆਂ ਨੂੰ ਬਹੁਤਾ, ਉਹਨੂੰ ਨਾਲ ਲੈ ਕੇ ਆਉਂਦੇ ਕਿ ਵੇਖੇ ਸਾਡੇ ਹਾਲਾਤ ਵੀ ਉਹ ਕਿਹੋ ਜਿਹੇ ਨੇ ਤੇ ਬਾਬਾ ਹਾਲਾਤ ਸੁਧਾਰੂ, ਇਹਦੇ ਕਰਕੇ ਸੁਧਾਰੂਗਾ ਤੇ ਸੁਧਾਰੂਗਾ ਇੱਕ ਦਿਨ ਸਾਡਾ ਹਾਲਾਤ ਵੀ।
ਪਰਿਵਾਰ ਕਦੀ ਕਹਿੰਦਾ ਨਹੀਂ ਕਿ ਤੁਹਾਡੇ ਜਿੱਦਾਂ ਕਹਿ ਲਈਏ ਕਿ ਸੰਗੀ ਸਾਥੀ ਜਾਂ ਪਰਿਵਾਰ ਕਿ ਆਪਣੇ ਪਰਿਵਾਰ ਦੇ ਨਾਲ ਤੁਸੀਂ ਕਿਉਂ ਸੜਕਾਂ ਤੇ ਜਾਂਦੇ, ਇਕੱਲੇ ਜਾ ਕੇ ਕੰਮ ਕਰ ਲੈ, ਜਾਂ ਕੋਈ ਇਹੋ ਜਿਹੀ ਕਦੀ ਗੱਲ ਹੋਈ ਹੋਵੇ?
ਵੀਰ ਜੀ ਪਰਿਵਾਰ, ਜੇ ਆਪਾਂ ਸਗੇ ਪਰਿਵਾਰਾਂ ਦੀ ਗੱਲ ਕਰੀਏ ਤੇ ਸਗੇ ਪਰਿਵਾਰ 'ਚ ਮੇਰੇ ਹੈ ਵੀ ਨੇ ਤੇ ਉਹ ਮੇਰੇ ਹੈ ਵੀ ਨਹੀਂ ਗੇ। ਤੇ ਆਪਣੇ ਅੱਜ ਤੱਕ ਮੇਰਾ ਕੋਈ ਮੈਂ 7 ਸਾਲ ਤੋਂ ਮੇਰੀ ਮੈਰਿਜ ਨੂੰ ਹੋ ਗਏ ਨੇ, 7 ਸਾਲ ਤੋਂ ਮੈਂ ਕਿਰਾਏ ਤੇ ਰਹਿਣ ਡਿਆ। ਮੈਨੂੰ ਕਿਸੇ ਨੇ ਤੱਕ ਦੀਵਾਨੀ ਨਹੀਂ ਪੁੱਛੀ, ਨਾ ਕਦੇ ਮੇਰਾ ਹਾਲਾਤ ਪੁੱਛੇ, ਨਾ ਮੇਰੇ ਬੱਚੇ ਦਾ ਹਾਲਾਤ ਪੁੱਛੇ, ਤੇ ਮੈਂ ਨਾ ਉਹਨਾਂ ਦੀ ਫਿਕਰ ਕਰਦਾ ਨਾ ਪਰਵਾਹ ਕਰਦਾ। ਬਾਕੀ ਹਾਂ, ਮੇਰੇ ਯਾਰ ਦੋਸਤ ਸੰਗੀ ਸਾਥੀ ਮੈਨੂੰ ਬਹੁਤ ਅਪਰੀਸ਼ੀਏਟ ਕਰਦੇ ਨੇ, ਬਹੁਤ ਮੇਰਾ ਸਾਥ ਦਿੰਦੇ ਨੇ ਕਿ ਨਹੀਂ ਬਹੁਤ ਵਧੀਆ ਤੂੰ ਕੰਮ ਕਰ ਰਿਹਾ ਤੇ ਬੱਚੇ ਤੇਰੇ ਨਾਲ ਨੇ, ਆਪਣਾ ਤੂੰ ਮਿਹਨਤ ਕਰਨ ਆ, ਕਿਰਤ ਕਰਨ ਆ। ਹੋਰ ਆਪਣੇ ਪੰਜਾਬੀ ਅੰਮ੍ਰਿਤਸਰ ਜਿੰਨੇ ਭੈਣ ਭਰਾ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ, ਮੇਰਾ ਬਹੁਤ ਸਾਥ ਦੇ ਰਹੇ ਨੇ, ਅਪਰੀਸ਼ੀਏਟ ਕਰਕੇ ਜਾਂਦੇ ਨੇ। ਕੋਈ ਕੰਮ ਛੋਟਾ ਵੱਡਾ ਨਹੀਂ, ਅੱਜ ਛੋਟਾ ਹੈਗਾ ਕੱਲ੍ਹ ਨੂੰ ਵੱਡਾ ਵੀ ਹੋਊਗਾ, ਗੁਰੂ ਮਹਾਰਾਜ ਕਿਰਪਾ ਕਰਨਗੇ। ਬਾਕੀ ਆਪਣਿਆਂ ਨੇ ਅੱਜ ਤੱਕ ਮੇਰਾ ਕੋਈ ਸਾਥ ਦਿੱਤਾ ਨਹੀਂ ਤੇ ਨਾ ਹੀ ਅੱਗੇ ਮੈਨੂੰ ਉਮੀਦ ਹੈਗੀ ਉਹਨਾਂ ਤੋਂ ਵੀ।
ਗੁਰੂ ਸਾਹਿਬ ਤੋਂ ਕੀ ਆਸ ਕਰ?
ਗੁਰੂ ਸਾਹਿਬ ਤੋਂ ਬੜੀ ਆਸ ਹੈਗੀ ਆ, ਉਹਨਾਂ ਦੇ ਆਸਰੇ ਬੈਠੇ ਹੋਏ ਆ ਬਸ ਬਾਬੇ ਤੋਂ ਇਹੀ ਅਰਦਾਸ ਹੈਗੀ ਕਿ ਘਰ ਬਾਰ ਚੱਲਦੇ ਰਹਿਣ ਸਾਰਿਆਂ ਦੇ, ਦਾਲ ਫੁਲਕਾ ਚੱਲਦਾ ਚੱਲਦਾ ਰਹੇ। ਬਸ ਇਹੀ ਅਪੀਲ ਹੈਗੀ, ਇਹੀ ਬਾਬੇ ਤੋਂ ਅਰਦਾਸ ਹੈਗੀ ਹੈ ਗੁਰੂ ਰਾਮਦਾਸ ਜੀ ਤੋਂ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹਾਂ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਗੁਰਸਿੱਖ ਪਰਿਵਾਰ ਜੋ ਗੁਰੂ ਸਾਹਿਬ ਜੀ ਦੇ ਨਾਲ ਜੁੜਿਆ ਪਰਿਵਾਰ ਹੈ, ਤਾਂ ਉਹਨਾਂ ਵੱਲੋਂ ਇੱਥੇ ਆਪਣੀ ਕਿਰਤ ਕੀਤੀ ਜਾ ਰਹੀ ਹੈ, ਹੱਥੀਂ ਕਿਰਤ ਕਰਕੇ ਜੋ ਆਪਣਾ ਪਰਿਵਾਰ ਪਾਲਿਆ ਜਾ ਰਿਹਾ, ਤੇ ਇੱਕ ਛੋਟੀ ਬੱਚੀ ਨੂੰ ਲੈ ਕੇ ਵੱਡੇ ਵੱਡੇ ਸੁਪਨੇ ਜੋ ਮਾਪੇ ਦੇ ਹੈਗੇ ਨੇ। ਤਾਂ ਜ਼ਰੂਰ ਆਪਾਂ ਇਹ ਵੀ ਆਸ ਕਰਦੇ ਹਾਂ ਕਿ ਜਿਹੜੇ ਵੀ ਵੀਰ ਵੀਡੀਓ ਵੇਖ ਰਹੇ ਨੇ, ਇੱਕ ਵਾਰੀ ਜ਼ਰੂਰ ਇੱਥੇ ਆਇਓ, ਤਾਂ ਜ਼ਰੂਰ ਇਹਨਾਂ ਕੋ ਆ ਕੇ ਇੱਥੇ ਖਾਣਾ ਜ਼ਰੂਰ ਖਾ ਕੇ ਜਾਇਓ, ਕਿਉਂਕਿ ਕਿਤੇ ਨਾ ਕਿਤੇ ਤੁਹਾਡੇ ਇੱਕ ਵਾਰ ਆ ਕੇ ਖਾਣਾ ਖਾਣ ਦੇ ਨਾਲ ਇਹਨਾਂ ਦਾ ਘਰ ਵੀ ਚੱਲ ਸਕਦਾ ਤੇ ਇੱਕ ਹੌਸਲਾ ਵੀ ਜਿਹੜਾ ਇਹਨਾਂ ਦਾ ਹੋਰ ਜਿਹੜਾ ਮਨੋਬਲ ਵਧੇਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।